ਤਾਂ ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਨਾਲ ਜੁੜੀ ਸਾਹਮਣੇ ਆ ਰਹੀ ਹੈ। ਟਰੰਪ ਇੱਕ ਪਾਸੇ ਸਾਊਦੀ ਅਰਬ ਦੇ ਦੌਰੇ ਤੇ ਨੇ, ਗਲਫ ਕੰਟਰੀਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਮਿਡਲ ਈਸਟ ਦੇ ਵਿੱਚ ਵੱਡੀ ਹਲਚਲ ਹੋਈ ਹੈ। ਕਿਵੇਂ ਹਲਚਲ ਹੋਈ ਹੈ ਤੁਸੀਂ ਦੇਖੋ, ਜਿਹੜੇ ISIS ਦੇ ਅੱਤਵਾਦੀ ਤੇ ਕਿਸੇ ਸਮੇਂ ਅਮਰੀਕਾ ਨੇ ਹੀ 1 ਕਰੋੜ ਡਾਲਰ ਦਾ ਇਨਾਮ ਰੱਖਿਆ ਸੀ, ਉਸੇ ਅੱਤਵਾਦੀ ਨੂੰ ਹੁਣ ਟਰੰਪ ਨੇ ਜੱਫੀ ਪਾਈ ਹੈ ਔਰ ਸੀਰੀਆ ਦੇ ਉੱਪਰ ਸਾਰੇ ਬੈਨ, ਸਾਰੀਆਂ ਸੈਂਕਸ਼ਨ ਜਿਹੜੀਆਂ ਨੇ ਹਟਾ ਦਿੱਤੀਆਂ ਨੇ ਤੇ ਮੁਹੰਮਦ ਬਿਨ ਸਲਮਾਨ ਦੇ ਸਾਹਮਣੇ ਟਰੰਪ ਨੇ ਉਸ ਜੁਲਾਨੀ ਨਾਂ ਦੇ ਅੱਤਵਾਦੀ ਨੂੰ ਜੱਫੀ ਪਾਈ ਹੈ, ਹੱਥ ਮਿਲਾਇਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਉਸੇ ਦੀਆਂ ਜਦੋਂ ਉਸ ਦੇ ਨਾਲ ਹੱਥ ਮਿਲਾਇਆ ਜਾ ਰਿਹਾ ਤੇ ਇੱਕ ਪਾਸੇ ਟਰੰਪ ਕੀ ਮੈਸੇਜ ਦੇਣਾ ਚਾਹੁੰਦਾ ਹੈ ਪੂਰੀ ਦੁਨੀਆ ਨੂੰ? ਇੱਕ ਪਾਸੇ ਭਾਰਤ ਪਾਕਿਸਤਾਨ ਦਾ ਸੀਜ਼ਫਾਇਰ ਕਰਵਾਉਣ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਰਸ਼ੀਆ ਯੂਕਰੇਨ ਦਾ ਯੁੱਧ ਰੁਕਵਾਉਣ ਦੀ ਗੱਲ ਕਰਦਾ ਹੈ ਤੇ ਹੁਣ ਜਿਹੜਾ ਸਾਊਦੀ ਅਰਬ ਦੇ ਵਿੱਚ ਜਾ ਕੇ ਸੀਰੀਆ ਤੋਂ ਸਾਰੇ ਬੈਨ ਹਟਾਉਂਦਾ ਹੈ। ਸੀਰੀਆ ਉਹ ਇਲਾਕਾ ਹੈ ਜਿੱਥੇ ਮੰਨਿਆ ਜਾਂਦਾ ਕਦੇ ਅਮਰੀਕਾ ਔਰ ਰਸ਼ੀਆ ਲਗਾਤਾਰ ਇੰਟਰਵੀਨ ਕਰਦਾ ਰਿਹਾ। ਤੁਹਾਨੂੰ ਯਾਦ ਹੋਊਗਾ ਤਖਤਾ ਪਲਟ ਹੋਇਆ ਸੀ ਜਨਵਰੀ ਮਹੀਨੇ ਦੇ ਵਿੱਚ, ਤਖਤਾ ਪਲਟ ਹੋਇਆ ਸੀ ਸੀਰੀਆ ਦੇ ਵਿੱਚ, ਯਾਦ ਕਰੋ ਉਸ ਸਮੇਂ ਇਸ ਜਲਾਨੀ ਦੇਖ ਸਕਦੇ ਹੋ ਤੁਸੀਂ, ਇਸ ਨੂੰ ਮੁੱਖ ਲੀਡਰ ਬਣਾਇਆ ਗਿਆ ਸੀ ਤੇ ਹੁਣ ਐਸੇ ਨੂੰ ਜੱਫੀ ਪਾਈ ਹੈ ਟਰੰਪ ਨੇ। ਅਮਰੀਕਾ ਜਿਹੜੀਆਂ ਗੱਲਾਂ ਤੋਂ ਬਾਕੀ ਅਮਰੀਕਾ ਦੇ ਰਾਸ਼ਟਰਪਤੀ ਜਿਹੜੀਆਂ ਗੱਲਾਂ ਤੋਂ ਵਰਜਦੇ ਰਹੇ ਲੋਕਾਂ ਨੂੰ ਜਾਂ ਜਿਹੜੀਆਂ ਗੱਲਾਂ ਤੇ ਐਕਸ਼ਨ ਲੈਂਦੇ ਰਹੇ, ਟਰੰਪ ਉਸੇ ਗੱਲਾਂ ਦੇ ਉੱਪਰ ਹੁਣ ਪਲਟੀ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ। ਦੁਬਈ ਦੇ ਵਿੱਚ ਜਾ ਕੇ, ਰਿਆਦ ਦੇ ਵਿੱਚ ਜਾ ਕੇ, ਗਲਫ ਕੰਟਰੀਆਂ ਦੇ ਵਿੱਚ ਜਾ ਕੇ ਕਰਾਊਨ ਪ੍ਰਿੰਸ ਦੇ ਮੂਹਰੇ ਟਰੰਪ ਕੀ ਦੱਸਣਾ ਚਾਹੁੰਦਾ ਹੈ ਪੂਰੀ ਦੁਨੀਆ ਨੂੰ? ਕਿਉਂਕਿ ਤੁਸੀਂ ਯਾਦ ਕਰੋ ਸਾਊਦੀ ਅਰਬ ਹੋਇਆ, ਜਿੰਨੀਆਂ ਜਿਹੜਾ ਇਹ ਕਿਹਾ ਜਾਂਦਾ ਜਿੰਨੀਆਂ ਮੁਸਲਿਮ ਕੰਟਰੀਜ਼ ਨੇ ਉਹਨਾਂ ਸਾਰਿਆਂ ਦਾ ਮਾਈ ਬਾਪ ਹੈ ਅਰਬ ਮੁਲਕ ਸਾਰੇ। ਇਹ ਮੁਹੰਮਦ ਬਿਨ ਸਲਮਾਨ ਕਰਾਊਨ ਪ੍ਰਿੰਸ ਹੋਏ, ਇਹ ਸਾਰੇ ਜਿੰਨੀਆਂ ਦੁਨੀਆ ਦੇ ਵਿੱਚ ਮੁਸਲਿਮ ਕੰਟਰੀਆਂ ਨੇ ਉਹਨਾਂ ਦੇ ਮਾਈ ਬਾਪ ਨੇ। ਔਰ ਕੀ ਟਰੰਪ ਇਹ ਮੈਸੇਜ ਦੇਣਾ ਚਾਹੁੰਦਾ ਹੈ ਕਿ ਭਾਈ ਅਸੀਂ ਜਿਹੜੇ ਆ ਸਾਡੇ ਨਾਲ ਹੁਣ ਇਹ ਦੇਸ਼ ਵੀ ਆ ਕੇ ਖੜੇ ਆ, ਸਾਡੇ ਨਾਲ ਅਰਬ ਮੁਲਕ ਆ ਕੇ ਖੜੇ ਨੇ ਤੇ ਅਰਬ ਮੁਲਕਾਂ ਦੀ ਹਰੇਕ ਡਿਮਾਂਡ ਟਰੰਪ ਪੂਰੀ ਕਰਦਾ ਜਾ ਰਿਹਾ, ਕਿਉਂਕਿ ਸੀਰੀਆ ਦੇ ਉੱਪਰੋਂ ਬੈਨ ਹਟਾਉਣਾ ਤੇ ਦੂਜੇ ਪਾਸੇ ਜੁਲਾਨੀ ਨੂੰ ਜੱਫੀ ਪਾਉਣੀ, ਹੱਥ ਮਿਲਾਉਣਾ, ਇਹ ਵੀ ਇੱਕ ਵੱਡੀ ਹਲਚਲ ਹੋਈ ਹੈ। ਪੂਰੀ ਦੁਨੀਆ ਦੀ ਜੀਓਪੋਲਿਟਿਕਸ ਇਸ ਨੂੰ ਦੇਖ ਰਹੀ ਹੈ, ਕਿੱਧਰ ਨੂੰ ਜਾਣਗੀਆਂ ਗੱਲਾਂ, ਕੀ ਮੈਸੇਜ ਦੇਣਾ ਚਾਹੁੰਦਾ ਟਰੰਪ, ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਊਗਾ ਕਿ ਇਸ ਦੇ ਪ੍ਰਭਾਵ ਕੀ ਰਹਿੰਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਤਾਲਿਬਾਨ ਤੋਂ ਜਿਹੜਾ ਰਸ਼ੀਆ ਨੇ ਬੈਨ ਹਟਾਇਆ ਸੀ। ਤਾਲਿਬਾਨ ਜੋ ਕਦੇ ਲਗਾਤਾਰ ਲੜਦਾ ਰਿਹਾ, ਲਗਾਤਾਰ ਸੋਵੀਅਤ ਯੂਨੀਅਨ ਦੇ ਨਾਲ, ਤੁਹਾਨੂੰ ਯਾਦ ਹੋਊਗਾ ਉਸ ਸਮੇਂ ਜੋ ਘਟਨਾਵਾਂ ਵਾਪਰੀਆਂ, ਤੇ ਉਦੋਂ ਹੁਣ ਰਸ਼ੀਆ ਨੇ ਤਾਲਿਬਾਨ ਤੋਂ ਜਿਵੇਂ ਬੈਨ ਹਟਾਇਆ ਤੇ ਸੀਰੀਆ ਤੋਂ ਹਰੇਕ ਤਰ੍ਹਾਂ ਦਾ ਬੈਨ ਅਮਰੀਕਾ ਨੇ ਹਟਾਇਆ। ਅਮਰੀਕਾ ਨਹੀਂ, ਟਰੰਪ ਕਹਾਂਗੇ ਕਿ ਟਰੰਪ ਨੇ ਹਟਾਇਆ, ਕਿਉਂਕਿ ਅਮਰੀਕਾ ਦੇ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ ਜਿੰਨੇ ਪਹਿਲਾਂ ਰਾਸ਼ਟਰਪਤੀ ਸੀ, ਉਹਨਾਂ ਦੇ ਵੱਲੋਂ ਤਾਂ ISIS ਦੇ ਇਸ ਅੱਤਵਾਦੀ ਤੇ 1 ਕਰੋੜ ਡਾਲਰ ਦਾ ਇਨਾਮ ਰੱਖਿਆ। ਅਰਬ ਮੁਲਕਾਂ ਨੂੰ ਮੰਨਿਆ ਜਾਂਦਾ ਹੈ ਕਿ ਜਿੰਨੇ ਮੁਸਲਿਮ ਕੰਟਰੀਆਂ ਨੇ, ਉਹਨਾਂ ਦਾ ਸਭ ਤੋਂ ਵੱਡਾ ਗੋਡਫਾਦਰ ਹੈ ਅਰਬ ਮੁਲਕ। ਕੀ ਇਸ ਦੇ ਨਾਲ ਇਹ ਮੈਸੇਜ ਦੇਣਾ ਚਾਹੁੰਦਾ ਟਰੰਪ ਕਿ ਕੱਲ੍ਹ ਨੂੰ ਕੁਝ ਵੀ ਹੋ ਜੇ, ਇਹ ਮੁਲਕ ਤਾਂ ਸਾਡੇ ਨਾਲ ਨੇ, ਇਹ ਮੁਲਕ ਸਾਨੂੰ ਐਂਡੋਰਸ ਕਰਦੇ ਰਹਿਣਗੇ? ਕੀ ਇਹ ਚੀਨ ਨੂੰ ਦਿਖਾ ਰਿਹਾ? ਕੀ ਇਹ ਚਾਈਨਾ ਨੂੰ ਆਪਣਾ ਦਬਦਬਾ ਦਿਖਾ ਰਿਹਾ ਟਰੰਪ, ਜਾਂ ਆਪਣੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਮਝੌਤੇ ਇਸਨੇ ਅਰਬ ਮੁਲਕਾਂ ਦੇ ਨਾਲ ਕੀਤੇ, ਕੀ ਇਹ ਸਾਰਾ ਕੁਝ ਚਾਈਨਾ ਨੂੰ ਦਿਖਾ ਰਿਹਾ ਕਿ ਭਾਈ ਜੇ ਤੁਸੀਂ ਵੱਡੀ ਪਾਵਰ ਬਣਨ ਨੂੰ ਫਿਰਦੇ ਹੋ ਤਾਂ ਸਾਡੇ ਨਾਲ ਆਹ ਮੁਲਕ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ? ਤਾਂ ਬਹੁਤ ਵੱਡੀ ਹਲਚਲ ਹੋਈ ਹੈ ਦੁਨੀਆ ਦੀ ਰਾਜਨੀਤੀ ਦੇ ਵਿੱਚ। ਸਾਊਦੀ ਅਰਬ ਦੇ ਵਿੱਚ ਪਹੁੰਚੇ ਟਰੰਪ ਨੇ ਜਿਹੜਾ ਇੱਕ ਵੱਡੀ ਹਲਚਲ ਛੇੜ ਦਿੱਤੀ ਹੈ।